P R T C ਦੇ ਬੱਸ ਦੇ ਡਰਾਈਵਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਬੱਸ ਡਰਾਈਵਰ ਆਪਣੇ ਨਾਲ-ਨਾਲ ਸਵਾਰੀਆਂ ਦੀ ਵੀ ਜਾਨ ਖਤਰੇ 'ਚ ਪਾ ਰਿਹਾ ਹੈ। ਦਰਅਸਲ ਬਠਿੰਡਾ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਬੱਸ ਦਾ ਡਰਾਈਵਰ ਇੱਕ ਹੱਥ 'ਚ ਬੱਸ ਚਲਾ ਰਿਹਾ ਹੈ ਤਾਂ ਦੂਜੇ ਹੱਥ ਨਾਲ ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਤੇ ਰੀਲਾਂ ਦੇਖ ਰਿਹਾ ਹੈ। ਇੱਥੇ ਹੀ ਬੱਸ ਨਹੀਂ ਹੁੰਦੀ, ਬਲਕਿ ਉਸਦੇ ਡੈਸ਼ਬੋਰਡ ਤੇ ਪ- ਖਾਣ ਦੇ ਲਈ ਤੇ ਪੀਣ ਦੇ ਲਈ ਚਾਹ ਤੇ ਕੁਝ ਸਮਾਨ ਵੀ ਰੱਖਿਆ ਹੁੰਦਾ ਹੈ, ਜਿੱਥੇ ਕਿ ਉਹ ਬੱਸ ਚਲਾਉਂਦਾ ਚਲਾਉਂਦਾ ਨਾਲ ਦੀ ਨਾਲ ਖਾਂਦਾ ਵੀ ਹੈ। ਜਿੱਥੇ ਕਿ ਇਹ ਸਾਰੀ ਘਟਨਾ ਨੂੰ ਬੱਸ 'ਚ ਸਵਾਰ ਇੱਕ ਸਵਾਰੀ ਨੇ ਆਪਣੇ ਮੋਬਾਈਲ 'ਚ ਰਿਕਾਰਡ ਕਰ ਲਿਆ ਤੇ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸਵਾਲ ਇਹ ਨਹੀਂ ਉੱਠਦਾ ਕਿ ਉਹ ਕੁਝ ਖਾ ਰਿਹਾ ਹੈ, ਸਵਾਲ ਇਹ ਉੱਠਦਾ ਹੈ ਕਿ ਆਖਿਰ ਡਰਾਈਵਰ ਇੰਨੀ ਵੱਡੀ ਲਾਪਰਵਾਹੀ ਕਿਵੇਂ ਕਰ ਸਕਦਾ ਹੈ, ਕਿਵੇਂ ਉਹ ਬਾਕੀ ਜੋ ਬੱਸ 'ਚ ਸਵਾਰ ਸਵਾਰੀਆਂ ਨੇ ਉਹਨਾਂ ਦੀ ਜਾਨ ਖਤਰੇ ਵਿੱਚ ਪਾ ਸਕਦਾ, ਕਿਉਂਕਿ ਕਿਸੇ ਵੇਲੇ ਵੀ ਰੋਡ ਤੇ ਕੋਈ ਵੀ ਗੱਡੀ ਆ ਸਕਦੀ ਹੈ, ਉਸ ਨੂੰ ਬ੍ਰੇਕ ਲਗਾਉਣੀ ਪੈ ਸਕਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਘਟਨਾ ਵਾਪਰ ਸਕਦੀ ਹੈ, ਤਾਂ ਕੀ ਉਸ ਦਾ ਜ਼ਿੰਮੇਵਾਰ ਫਿਰ ਡਰਾਈਵਰ ਹੋਵੇਗਾ? ਸਵਾਲ ਇੱਥੇ ਇਹ ਵੀ ਉੱਠਦਾ ਹੈ ਕਿ ਬੱਸ ਦੇ ਡਰਾਈਵਰ ਦੇ ਨਾਲ ਨਾਲ ਜੋ ਬੱਸ ਦਾ ਕੰਡਕਟਰ ਸੀ, ਉਸ ਵੱਲੋਂ ਡਰਾਈਵਰ ਨੂੰ ਅਜਿਹਾ ਕਰਨ ਤੋਂ ਰੋਕਿਆ ਕਿਉਂ ਨਹੀਂ ਗਿਆ? ਫਿਲਹਾਲ ਸਵਾਲ ਤਾਂ ਬੜੇ ਨੇ, ਪਰ ਦੇਖਣਾ ਇਹ ਹੋਵੇਗਾ ਕਿ ਬੱਸ ਦੇ ਡਰਾਈਵਰ ਦੀ ਲਾਪਰਵਾਹੀ ਜੋ ਹੈ ਉਹ ਇੱਥੇ ਹੀ ਖਤਮ ਨਹੀਂ ਹੁੰਦੀ ਜਾਂ ਫਿਰ ਇਸੇ ਹੀ ਤਰ੍ਹਾਂ ਜਾਰੀ ਰਹੇਗੀ।
Sir, good name?
ਮੇਰਾ ਨਾਮ ਆਕਾਸ਼ ਕੁਮਾਰ ਹੈ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ, P R T C bus driver ਰੀਲਾਂ ਦੇਖਦਾ ਪਿਆ ਹੋਊਗਾ।
ਜੀ।
ਕਿਸੇ ਨੇ ਵੀਡੀਓ ਬਣਾਈ ਹੋਈ ਸੋਸ਼ਲ ਮੀਡੀਆ ਤੇ।
ਜੀ।
ਕੌਣ ਹੈਗਾ ਸਰ ਇਹ, ਨਾਮ ਕੀ ਹੈ, ਕਿੱਥੇ ਤੈਨਾਤ ਸੀਗਾ ਤੇ ਕਿੱਥੇ ਜਾਣਾ ਸੀ ਇਹ ਬੱਸ?
ਜਦੋਂ ਹੀ ਇਸ ਬਾਰੇ ਸਾਨੂੰ ਪਤਾ ਲੱਗਾ, ਮੈਨੇਜਮੈਂਟ ਨੂੰ ਪਤਾ ਲੱਗਾ, ਤਾਂ ਇਸ ਤੇ ਕਾਰਵਾਈ ਕਰਦੇ ਹੋਏ ਇਸ ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਗਿਆ ਹੈ। ਇਹ ਬੱਸ ਬਠਿੰਡੇ ਤੋਂ ਚੰਡੀਗੜ੍ਹ ਜਾ ਰਹੀ ਸੀਗੀ ਤੇ ਪਟਿਆਲੇ ਜਦੋਂ ਪੁੱਜੀ, ਇਸ ਬੱਸ ਨੂੰ ਡਰਾਈਵਰ ਨੂੰ ਰੂਟ ਤੋਂ ਉਤਾਰ ਲਿਆ ਤੇ ਇਸ ਦੀ ਜਗ੍ਹਾ ਤੇ ਨਵਾਂ ਡਰਾਈਵਰ ਭੇਜਿਆ ਗਿਆ ਤੇ ਇਸ ਡਰਾਈਵਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਨਾਮ ਕੀ ਹੈ ਸਰ ਇਸ?
ਇਸ ਡਰਾਈਵਰ ਦਾ ਨਾਮ ਹੈ ਬਲਵੀਰ ਸਿੰਘ।
Bus number?
Bus number ਹੈ ਇਕਾਨਵੇਂ ਨੱਬੇ।
ਅੱਛਾ ਸਰ, ਕਾਫੀ ਵੀਡੀਓ ਇਸ ਤਰ੍ਹਾਂ ਦੀ ਦੇਖੀ ਜਾਂਦੀ ਹੈ ਕਿ ਵੀਡੀਓ ਤੇ ਡਰਾਈਵਰ ਫੋਨ ਸੁਣਦਾ ਜਾ ਰਿਹਾ ਹੈ ਜਾਂ ਵੀਡੀਓ ਰੀਲਾਂ ਦੇਖਦਾ ਜਾ ਰਿਹਾ ਹੈ। ਕਾਫੀ ਇਸ ਤਰ੍ਹਾਂ ਦੀ ਵੀਡੀਓ ਪਹਿਲਾਂ ਵੀ ਵਾਇਰਲ ਹੋਈ ਹੈ।
ਜੀ।
ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ ਜੀ?
ਅਗਰ ਜੇਕਰ ਫਿਰ ਵੀ ਇਸ ਤਰ੍ਹਾਂ ਦੀ ਅੱਗੇ ਤੋਂ ਕਿਸੇ ਡਰਾਈਵਰ ਦੀ ਕੰਪਲੇਂਟ ਪਾਈ ਜਾਂਦੀ ਹੈ, ਤਾਂ ਉਸ ਤੇ ਸਖਤ ਤੋਂ ਸਖਤ ਮਹਿਕਮਾਨਾ ਕਾਰਵਾਈ ਕੀਤੀ ਜਾਏਗੀ ਤੇ ਸਾਰੇ ਡਰਾਈਵਰਾਂ ਨੂੰ ਸਖਤ ਹਦਾਇਤ ਦੁਬਾਰਾ ਤੋਂ ਵੀ ਕੀਤੀ ਜਾਂਦੀ ਹੈ ਕਿ ਡਰਾਈਵਿੰਗ ਦੌਰਾਨ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਮੋਬਾਈਲ ਜਾਂ ਰੀਲਾਂ ਨਾ ਦੇਖਿਆ ਜਾਣ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਸਰ ਇਹ ਜਿਹੜਾ?
ਇਸ ਡਰਾਈਵਰ ਨੂੰ ਇੱਕ ਵਾਰ ਰੂਟ ਤੋਂ ਉਤਾਰ ਲਿਆ ਗਿਆ ਹੈ, ਉਸ ਤੋਂ ਅੱਗੇ ਜੋ ਵੀ ਵਿਭਾਗੀ ਕਾਰਵਾਈ ਹੋਊਗੀ, ਉਹ ਇਸ ਦੇ ਖਿਲਾਫ ਕੀਤੀ ਜਾਏਗੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਸਰ?
ਇਹ ਕਾਫੀ ਟਾਈਮ ਤੋਂ ਕੰਮ ਕਰ ਰਿਹਾ, ਲਗਭਗ ਸੱਤ ਅੱਠ ਸਾਲਾਂ ਤੋਂ ਕੰਮ ਕਰ ਰਿਹਾ।
ਸਰਕਾਰੀ ਹੈ ਸਰ ਇਹ?
ਨਹੀਂ, ਇਹ ਕੰਟਰੈਕਟ ਤੇ ਹੈ।
ਠੀਕ ਹੈ।